ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਪਿਆਰ ਭਰੀਆਂ ਭੈਣ ਭਰਾਵਾਂ ਨੂੰ ਸਾਰਿਆਂ ਨੂੰ। ਤੇ ਆਪਾਂ ਨੇ ਲਾਈ ਦੀ ਤਸਲਿਆਂ ਧੂਣੀ, ਕਿਉਂਕਿ ਮੱਛਰ ਪਸ਼ੂਆਂ ਨੂੰ ਬਹੁਤ ਔਖਾ ਕਰਦਾ, ਤੇ ਇਹਨਾਂ ਨੂੰ ਆਪਾਂ ਹੀ ਨੀਰਾ ਪਾ ਕੇ ਕੋ ਕੱਖ ਪਾਏ ਨੇ, ਤੇ ਹੁਣ ਰੱਜ ਵੱਜ ਕੇ ਬੈਠੇ ਨੇ ਵਿਚਾਰੇ। ਰਾਤ ਕੱਢਣੀ ਬਹੁਤ ਔਖੀ ਇਹਨਾਂ ਨੂੰ ਪਸ਼ੂਆਂ ਨੂੰ। ਤੇ ਇੱਧਰ ਵੀ ਜੀ ਆਪਾਂ ਧੂਣੀ ਲਾਈ ਹੋਈ ਹੈ ਜੀ, ਤੇ ਪਸ਼ੂ ਆਰਾਮ ਨਾਲ ਬੈਠੇ ਨੇ ਜੀ ਧੂਏ ਦੇ ਕਰਕੇ ਜੀ। ਹਾਂਜੀ, ਇਹ ਟਿੱਡੀ ਮਾਰੀ ਹੋਈ ਹੈ, ਟਿੱਡੀ ਦਾ ਇਕੱਲਾ ਖੇਡ ਰਿਹਾ ਤੇ ਪੂਰੀ ਮਸਤੀ 'ਚ ਆ। ਬਾਕੀ ਜਿਹੜੇ ਸਾਰੇ ਬਲੂੰਗੜੇ ਕਿਤੇ ਚਲੇ ਗਏ, ਇਹ ਇਕੱਲਾ ਹੀ ਸੀ, ਟਿੱਡੀ ਫੜੀ ਹੋਈ ਆ ਮੂੰਹ 'ਚ ਇਹਦੇ। ਇਹ ਬਾਬਿਆਂ ਦੇ ਰਹਿੰਦਾ ਜੀ ਮੋਰ। ਲਓ ਜੀ, ਤਿੰਨ ਚਾਰ ਮੋਰ ਆ ਗਏ ਜੀ, ਕਿਉਂਕਿ ਵਿਚਾਰੇ ਹੁਣ ਦਾਣਾ ਪਾਣੀ ਚੁਗਣ ਆਏ ਹੋਏ ਨੇ ਜੀ ਕੋਠੇ ਤੇ। ਬਸ।